ਕੀ ਹਾਲ ਆ ਬਾਈ ਸਾਰਿਆਂ ਦਾ? ਆਪਣੇ ਕੋਲੇ ਗਾਂ ਵਿਕਾਊ ਹੈ ਇੱਕ ਜਰਸੀ, ਆਪਣੇ ਘਰ ਦੀ ਗਾਂ ਹੈ ਤੇ ਇਹਦੇ ਸੂਣ ਦੇ ਹਜੇ ਦਸ ਦਿਨ ਬਾਕੀ ਨੇ। ਸੀਲ ਠੰਡੀ ਬਹੁਤ, ਆਪਣੇ ਘਰ ਦੀ ਗਾਂ ਹੈ, ਇਹਦੀ ਬਹਿੜ ਉਹ ਖੜੀ ਹੈ। ਇਹਨੇ ਹੁਣ ਤੀਜੇ ਸੂਏ ਸੂਣਾ ਬਾਈ। ਪਹਿਲੇ ਸੂਏ ਦੀ ਬਹਿੜ ਹੈ ਉਹ ਇਹਦੀ, ਦੂਜੇ ਸੂਏ ਦਾ ਬੱਚਾ ਇਹਦਾ ਮਰ ਗਿਆ ਸੀਗਾ, ਤੀਜੇ ਸੂਏ ਸੂਣਾ ਇਹਨੇ। ਇਹਦੇ ਦਸ ਦਿਨ ਬਾਕੀ ਨੇ। ਸੀਲ ਠੰਡੀ ਪੂਰੀ ਫੁੱਲ ਹੈ, ਜਮਾ ਆਪਣੀ ਜ਼ਿੰਮੇਵਾਰੀ ਤੇ ਦੇਵਾਂਗੇ ਬਾਈ। ਕੋਈ ਲੱਤ ਨਹੀਂ ਮਾਰਦੀ, ਕੋਈ ਜਮਾ ਟੈਨਸ਼ਨ ਵਾਲੀ ਗੱਲ ਨਹੀਂ, ਚਾਹੇ ਲੱਤਾਂ 'ਚ ਬਹਿ ਕੇ ਬੰਦਾ ਚੋਲੇ ਯਾਰ। ਜੇ ਲੱਤ ਮਾਰ ਗਈ ਤਾਂ ਆਪਣੀ ਗਾਰੰਟੀ, ਆਪਣੇ ਕਿੱਲੇ ਤੇ ਬੰਨ ਦਿਓ। ਬਹੁਤ ਜ਼ਿਆਦਾ ਸੀਲ ਠੰਡੀ ਹੈ ਇਹ ਬਈ। ਅੱਜ ਤੋਂ ਸਹੀ ਇੱਕ ਮਹੀਨਾ ਪੰਜ ਦਿਨ ਹੋਏ ਉਹਨੂੰ ਦੁੱਧੋਂ ਛੱਡੀ ਨੂੰ, ਆਪ ਛੱਡੀ ਐ। ਇਹ ਹਟਦੀ ਨਹੀਂ, ਕੁਛ ਨਹੀਂ ਕਰਦੀ ਹੈਗੀ, ਕੋਈ ਨਾ ਲੱਤ ਮਾਰੇ, ਚਾਹੇ ਅੱਧਾ ਘੰਟਾ ਬੰਦਾ ਥੱਲੇ ਹੀ ਬੈਠਾ ਰਹੇ ਇਹਦੇ ਯਾਰ। ਇੱਕ ਮਹੀਨਾ ਪੰਜ ਦਿਨ ਹੋਏ ਇਹਨੂੰ ਦੁੱਧੋਂ ਛੱਡੀ ਨੂੰ, ਆਪ ਛੱਡੀ ਅਸੀਂ ਅੱਕ ਕੇ ਵੀ ਇਹ ਨਹੀਂ ਹਟਦੀ ਹੈਗੀ, ਖੁਰਾਕ ਖਰੂਕ ਘਟਾ ਕੇ ਛੱਡੀ ਹੈਗੀ। ਇਹਦੇ ਦਸ ਦਿਨ ਬਾਕੀ ਐ ਸੂਣ ਦੇ, ਪੂਰੀ ਸੀਲ ਠੰਡੀ ਐ। ਆਪਾਂ ਇਹਦਾ ਰੇਟ ਰੱਖਿਆ ਬਾਈ ਪਚੱਤਰ ਹਜ਼ਾਰ ਰੁਪਈਆ। ਜੇ ਕਿਸੇ ਮੇਰੇ ਵੀਰ ਭਾਈ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਈ। ਧੰਨਵਾਦ ਬਾਈ।